ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਇਸੇ ਦੇ ਤਹਿਤ ਜਲੰਧਰ ਦੇ ਵਿੱਚ ਵੀ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਤੇ ਬੰਦ ਦਾ ਅਸਰ ਜਲੰਧਰ ਸ਼ਹਿਰ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਪਰ ਸਰਕਾਰਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕ ਰਹੀ। ਉਹਨਾਂ ਕਿਹਾ, ਜਦ ਤੱਕ ਸਰਕਾਰਾਂ ਉਹਨਾਂ ਦੀਆਂ ਜਾਇਜ਼ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਸਰਕਾਰਾਂ ਦੇ ਖਿਲਾਫ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ। ਉੱਥੇ ਹੀ ਆਮ ਜਨਤਾ ਦੇ ਵੱਲੋਂ ਵੀ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ। ਸ਼ਹਿਰ ਬਿਲਕੁਲ ਖਾਲੀ ਪਿਆ, ਦੁਕਾਨਾਂ ਬੰਦ ਨੇ, ਕੁਝ ਦੁਕਾਨਾਂ ਹੀ ਖੁੱਲੀਆਂ ਨੇ। ਆਮ ਲੋਕਾਂ ਦੇ ਵੱਲੋਂ ਜਿੱਥੇ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ, ਉੱਥੇ ਜਲੰਧਰ ਤੋਂ ਇੱਕ ਤਸਵੀਰਾਂ ਅਜਿਹੀਆਂ ਵੀ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਵਿਆਹ ਕਰਵਾਉਣ ਜਾ ਰਹੇ ਲਾੜੇ ਦੇ ਵੱਲੋਂ ਕਿਸਾਨੀ ਝੰਡਾ ਹੱਥ ਦੇ ਵਿੱਚ ਫੜ ਕੇ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ। ਤਸਵੀਰਾਂ ਜਲੰਧਰ ਤੋਂ ਦੇਖ ਸਕਦੇ ਹੋ। ਇਸ ਦੇ ਨਾਲ ਨਾਲ ਵਕੀਲਾਂ ਦੇ ਵੱਲੋਂ ਵੀ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ। ਇਸ ਮੌਕੇ ਤੇ ਕਿਸਾਨ ਆਗੂਆਂ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਦੇ ਬੰਦ ਦੀ ਕਾਲ ਦਾ ਸਬੰਧ ਜਿਹੜਾ ਹੈ, ਉਹ ਜਿਹੜੀਆਂ ਕੇਂਦਰ ਸਰਕਾਰ ਨੇ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਦੀਆਂ ਜਾਇਜ਼ ਮੰਗਾਂ ਮੰਨੀਆਂ ਸੀ, ਉਹਨਾਂ ਤੋਂ ਸਰਕਾਰ ਮੁੱਕਰ ਰਹੀ ਆ। ਉਹ ਲਾਗੂ ਕਰਵਾਉਣ ਲਈ ਕਿਸਾਨ ਜਥੇਬੰਦੀਆਂ ਪਿਛਲੇ ਗਿਆਰਾਂ ਮਹੀਨੇ ਤੋਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਬੈਠੀਆਂ ਸੰਘਰਸ਼ ਕਰ ਰਹੀਆਂ। ਸਰਕਾਰ ਦੇ ਕੰਨ ਤੇ ਜੂੰ ਨਾ ਸਰਕਣ ਕਰਕੇ ਮਾਨਯੋਗ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਜੀ, ਸਾਡੇ ਕਿਸਾਨ ਆਗੂ ਜਿਹੜੇ ਪਿਛਲੇ ਪੈਂਤੀ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਐ, ਉਹਨਾਂ ਨੇ ਅੱਜ ਪੂਰੇ ਦੇਸ਼ ਨੂੰ ਅਪੀਲ ਕੀਤੀ ਹੈ ਕਿ ਕੇਂਦਰ ਸਰਕਾਰ ਨੂੰ ਦੱਸਣ ਵਾਸਤੇ ਵੀ ਇਹ ਮੰਗਾਂ ਇਕੱਲੇ ਕਿਸਾਨ ਦੀਆਂ ਮੰਗਾਂ ਨਹੀਂ, ਇਹ ਹਰ ਕਾਰੋਬਾਰੀ, ਛੋਟੇ ਕਾਰੋਬਾਰੀ, ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ, ਸਾਰਿਆਂ ਦੀਆਂ ਮੰਗਾਂ ਆ ਜਿਹੜੀਆਂ ਕਿਸਾਨ ਲੜ ਰਹੇ ਆ। ਉਹਦੇ ਲਈ ਸੈਂਟਰ ਸਰਕਾਰ ਨੂੰ ਅਲਰਟ ਕਰਨ ਵਾਸਤੇ, ਸੈਂਟਰ ਸਰਕਾਰ ਨੂੰ ਵਾਰਨ ਕਰਨ ਵਾਸਤੇ ਵੀ ਇਹਨਾਂ ਨੂੰ ਜਲਦ ਤੋਂ ਜਲਦ ਲਾਗੂ ਕਰਕੇ ਆਮ ਇੱਕ ਸ਼ਹਿਰੀ ਦੇ ਹੱਕ ਦੇ ਫੈਸਲੇ ਲਏ ਜਾਣ, ਨਾ ਕਿ ਕਾਰਪੋਰੇਟ ਰੱਖੀ ਕਾਰਪੋਰੇਟ ਪੱਖੀ ਫੈਸਲੇ ਜਿਹੜੇ ਸਰਕਾਰ ਲੈ ਰਹੀ ਆ ਉਹ ਲਏ ਜਾਣ।
ਅੱਜ ਦੀ ਜਿਹੜੀ ਬੰਦ ਜਿਹੜੀ ਕਾਲ ਜਿਹੜੀ ਅ, ਡੱਲੇਵਾਲ ਸਾਹਿਬ ਜਿਹੜੇ ਆ ਪੈਂਤੀ ਦਿਨ ਤੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਪੈਂਤੀ ਦਿਨ ਤੋਂ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਨੇ, ਕਿਉਂਕਿ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਇਹ ਗੱਲ ਮੰਨੀ ਸੀ ਕਿ ਜਿਹੜੇ ਕਿਸਾਨ ਵਿਰੋਧੀ ਜਿਹੜੇ ਤਿੰਨ ਬਿੱਲ ਆ ਅਸੀਂ ਵਾਪਸ ਲੈ ਰਹੇ ਹਾਂ। ਤੇ ਉਹਦੇ ਬਾਅਦ ਜਿਹੜਾ ਆ ਕਿਸਾਨ ਜਿਹੜੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਉੱਥੇ ਜਿਹੜੇ ਆ ਵਾਪਸ ਆ ਗਏ, ਕਿਉਂਕਿ ਕੇਂਦਰ ਸਰਕਾਰ ਨੇ ਯਕੀਨ ਦਿਵਾਇਆ ਸੀ ਕਿ ਤੁਹਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਜਿਹੜੀਆਂ ਅਸੀਂ ਮੰਨ ਲਈਆਂ। ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਉਹਨੇ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਐਲਾਨ ਕੀਤਾ ਸੀਗਾ, ਉਹ ਸਾਡੀਆਂ ਉਹਨਾਂ ਨੇ ਭਾ- ਭਾਵਨਾ ਉਹਨਾਂ ਵੀ ਜਿਹੜਾ ਉਹਨਾਂ ਨੇ ਖੇਡ ਕੀਤੀ ਹੈ।
ਅਸੀਂ ਲਗਾਤਾਰ ਕਹਿ ਰਹੇ ਕਿ ਜਿਹੜੇ ਬਿੱਲ ਜਿਹੜੇ ਆ ਉਹ ਸਾਡੇ ਜਿਹੜੇ ਜਿਹੜੇ ਤੁਸੀਂ ਜਿਹੜੇ ਬ- ਤੁਸੀਂ ਜਿਹੜੀਆਂ ਸਾਡੀਆਂ ਮੰਗਾਂ, ਜਿਹੜੇ ਬਿੱਲ ਵਾਪਸ ਲਏ ਸੀ, ਸਾਡੀਆਂ ਮੰਨੀਆਂ ਸੀਗੀਆਂ, ਉਹ ਮੰਗਾਂ ਜਿਹੜੀਆਂ ਲਾਗੂ ਕਰ ਲੈਣਾ। ਇਸੇ ਸਿਲਸਿਲੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਲਗਾਤਾਰ ਜਿਹੜਾ ਧਰਨਾ ਚੱਲ ਰਿਹਾ, ਪਰ ਸਰਕਾਰ ਤੇ ਕੋਈ ਜਿਹੜੀ ਆ ਜੂੰ ਤੱਕ ਨਹੀਂ ਰੇਂਗ ਰਹੀ। ਇੱਥੋਂ ਤੱਕ ਕਿ ਇਹਨਾਂ ਦੇ ਜਿਹੜੇ ਮਿਨਿਸਟਰ ਨੇ, ਇਹਨਾਂ ਦੇ ਜਿਹੜੇ ਐਮਪੀ ਨੇ, ਉਹ ਕਹਿ ਰਹੇ ਆ ਕਿ ਜਦੋਂ ਦਿੱਲੀ ਬਾਰਡਰ ਤੇ ਧਰਨਾ ਲੱਗਾ ਸੀ ਤੇ ਉਦੋਂ ਜਿਹੜਾ ਆ ਹਰਿਆਣੇ ਵਿੱਚ ਪੰਜਾਬ ਵਾਲੇ ਨਸ਼ਾ ਲੈ ਕੇ ਆ ਗਏ। ਉਹ ਮੈਂ ਇਹਨਾਂ ਨੂੰ ਇਹ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਨਸ਼ਾ ਤਾਂ ਸਾਰਾ ਗੁਰ- ਗੁਜਰਾਤ ਤੋਂ ਆ ਰਿਹਾ ਹੈ। ਆਪਾਂ ਲਗਾਤਾਰ ਵੇਖਦੇ ਹਾਂ ਕਿ ਉੱਥੋਂ ਇੰਨਾ ਕੁਝ ਹੈਰੋਇਨ ਫੜੀ ਗਈ, ਉੱਥੇ ਇੰਨਾ ਨਸ਼ਾ ਫੜਿਆ ਗਿਆ ਗੁਜਰਾਤ ਦੀ ਬੰਦਰਗਾਹ ਤੋਂ, ਜਿਹੜਾ ਕਿ ਅਡਾਨੀਆਂ ਦੀਆਂ ਅਡਾਨੀਆਂ ਦੀਆਂ ਜਿਹੜੀਆਂ ਬੰਦਰਗਾਹਾਂ ਨੇ। ਇਸ ਕਰਕੇ ਤੁਸੀਂ ਜਿਹੜਾ ਆ ਇਦਾਂ ਦੇ ਜਿਹੜੇ ਆ ਗਲਤ ਬਿਆਨ ਨਾ ਦਿਓ ਤੁਸੀਂ। ਅਸੀਂ ਜਿਹੜਾ ਅੱਜ ਦਾ ਜਿਹੜਾ ਬੰਦ ਜਿਹੜਾ ਆ, ਇਹਦੇ ਬਾਅਦ ਜਿਹੜਾ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਜਿਹੜੀ ਅ, ਮਹਾਪੰਚਾਇਤ ਦੀ ਜਿਹੜੀ ਕਾਲ ਆਈ ਹੈ, ਉਹ 'ਚ ਵੀ ਸ਼ਾਮਲ ਹੋਵਾਂਗੇ ਕਿ ਜੋ ਅੱਗੇ ਜਿਹੜਾ ਪ੍ਰੋਗਰਾਮ ਹੋਏਗਾ ਉਹ ਸਾਰਾ ਅਸੀਂ ਜਿਹੜਾ ਆ ਉਹ ਅ, ਮੋਢੇ ਦੇ ਨਾਲ ਮੋਢਾ ਲਾ ਕੇ ਸਾਰੇ ਜਿਹੜੇ ਅਸੀਂ ਵਕੀਲ ਭਾਈਚਾਰਾ ਵੀ ਸਾਡੇ ਨਾਲ ਸਾਰਾ ਆਇਆ ਨੇ, ਉਹ ਸਾਰਾ ਅਸੀਂ ਜਿਹੜਾ ਜੋ ਵੀ ਸਾਨੂੰ ਜਿਹੜਾ ਅ, ਪ੍ਰੋਗਰਾਮ ਆਏਗਾ ਉਹਨੂੰ ਅਸੀਂ ਪੂਰਾ ਕਰਾਂਗੇ।
ਕੰਸਰਨ ਅਥਾਰਟੀਜ਼ ਨੂੰ, ਰੇਲਵੇ ਅਥਾਰਟੀਜ਼ ਨੂੰ ਨੋਟੀਫਾਈ ਕਰਾ ਦਿੱਤਾ ਗਿਆ ਤੇ ਐਮਰਜੈਂਸੀ ਐਮਰਜੈਂਸੀ ਸਰਵਿਸਿਜ਼ ਲਈ ਸਰਵਿਸ ਲੇਨ ਜਿਹੜੀਆਂ ਉਹ ਖੁੱਲੀਆਂ। ਜਿੱਥੇ ਜਿੱਥੇ ਐਮਰਜੈਂਸੀ ਕੋਈ ਫਾਇਰ ਟੈਂਡਰ ਹੋ ਗਿਆ, ਐਂਬੂਲੈਂਸ ਹੋ ਗਈ ਜਾਂ ਕੋਈ ਬਿਮਾਰ ਹੈ, ਤੇ ਆਪਣੇ ਆਪ ਵੋਲੰਟੀਅਰਸ ਲੱਗੇ ਹੋਏ ਹੈ, ਸਾਡੇ ਸੰਪਰਕ ਨਾਲ ਇਹ ਖੋਲ੍ਹ ਦਿੰਦੇ।
Bureau report, On Point.